ਵਾਹਿਗੁਰੂ, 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 ਵਾਹਿਗੁਰੂ। ਗੁਰਮੁਖੋ, ਅੱਜ ਆਪਾਂ ਵਿਚਾਰ ਕਰਾਂਗੇ ਖਾਲਸਾ ਕੌਣ ਹੈ, ਖਾਲਸਾ ਤੇ ਖਾਲਸਾ ਰਾਜ ਦੇ ਬਾਰੇ, ਉਹ ਕੀ ਹੈ, ਇਸ ਦੇ ਬਾਰੇ ਵਿਚਾਰ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਗੁਰੂ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਦੁਬਾਰਾ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਇੱਕ ਦੋਹਰਾ ਪੜ੍ਹਦੇ ਹਾਂ, ਆਮ ਹੀ ਗੁਰਮੁਖੋ ਅਰਦਾਸ ਦੇ ਸਮੇਂ ਇੱਕ ਦੋਹਰਾ ਪੜ੍ਹਿਆ ਜਾਂਦਾ ਹੈ, ਜੋ ਆਮ ਹਰ ਇੱਕ ਸਿੱਖ ਮਾਈ ਭਾਈ ਉਸ ਦੋਹਰੇ ਨੂੰ ਪੜ੍ਹਦਾ ਹੈ। ਉਹ ਦੋਹਰਾ ਭਾਈ ਨੰਦ ਲਾਲ ਜੀ ਦਾ ਲਿਖਿਆ ਹੋਇਆ ਰਹਿਤਨਾਮੇ ਦੇ ਵਿੱਚੋਂ ਲਿਆ ਗਿਆ ਹੈ, ਜੋ ਕਿ ਅਸੀਂ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਇਹ ਡੇਲੀ ਅਸੀਂ ਅਰਦਾਸ ਦੇ ਵਿੱਚ ਦੋਹਰਾ ਪੜ੍ਹਦੇ ਹਾਂ। ਕਿਸ ਨੇ ਰਾਜ ਕਰਨਾ ਹੈ? ਰਾਜ ਭਾਵ ਇਸ ਸਰੀਰ ਰੂਪੀ ਦੇਸ਼ ਦੇ ਉੱਪਰ ਸਾਡੇ ਮਨ ਨੇ ਰਾਜ ਕਰਨਾ ਹੈ। ਦੇਸ਼ ਕਿਹੜਾ ਹੈ? ਸਾਡਾ ਇਹ ਸਰੀਰ ਰੂਪੀ ਜੋ ਦੇਸ਼ ਹੈ, ਇਹ ਕਾਇਆ ਹੈ, ਇਸ ਦੇ ਉੱਪਰ ਸਾਡੇ ਮਨ ਨੇ ਰਾਜ ਕਰਨਾ ਹੈ। ਮਨ ਰਾਜ ਕਿਵੇਂ ਕਰੇਗਾ? ਉਹ ਰਾਜ ਫੇਰ ਹੀ ਕਰੇਗਾ ਜਦੋਂ ਸਾਡਾ ਮਨ ਵਿਚਾਰਾਂ ਤੋਂ ਰਹਿਤ ਹੋਵੇਗਾ, ਫੁਰਨਿਆਂ ਤੋਂ ਰਹਿਤ ਹੋਵੇਗਾ ਤੇ ਜਾਗਤ ਅਵਸਥਾ ਵਿੱਚ ਹੋਵੇਗਾ। ਫੇਰ ਹੀ ਸਾਡਾ ਮਨ ਇਸ ਕਾਇਆ ਰੂਪੀ ਦੇਸ਼ ਦੇ ਉੱਪਰ, ਸਰੀਰ ਰੂਪੀ ਦੇਸ਼ ਦੇ ਉੱਪਰ ਰਾਜ ਕਰੇਗਾ। ਉਹ ਕਿਵੇਂ ਹੈ? ਜਦੋਂ ਅਸੀਂ ਦੇਖਦੇ ਹਾਂ ਗੁਰਬਾਣੀ ਦੇ ਵਿੱਚ ਸਾਡੇ ਸਰੀਰ ਨੂੰ, ਸਾਡੀ ਕਾਇਆ ਨੂੰ ਕਿਤੇ ਕਿਲ੍ਹਾ, ਦੇਸ਼ ਜਾਂ ਨਗਰ ਦਾ ਨਾਂ ਦਿੱਤਾ ਗਿਆ ਹੈ। ਜਿਵੇਂ ਅਸੀਂ ਦੇਖਦੇ ਹਾਂ, ਕਾਇਆ ਨਗਰੀ ਉਹ ਮਨ ਰਾਜਾ, ਪੰਚ ਵਸੇ ਵਿਚਾਰੀ। ਭਾਵ ਕਾਇਆ ਰੂਪੀ ਨਗਰ ਦੇ ਵਿੱਚ, ਕਾਇਆ ਸਰੀਰ ਰੂਪੀ ਨਗਰ ਦੇ ਵਿੱਚ, ਸਰੀਰ ਰੂਪੀ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਜੀਵ ਵਸਦੇ ਹਨ, ਜਿਨ੍ਹਾਂ ਦਾ ਮੁਖੀ ਸਾਡੇ ਮਨ ਨੂੰ ਬਣਾਇਆ ਗਿਆ ਹੈ। ਸਾਡੇ ਮਨ ਨੇ ਰਾਜ ਕਰਨਾ ਹੈ, ਜੋ ਸਾਡੇ ਸਰੀਰ ਦੀ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਪੰਜੇ ਤੱਕ ਲਗਭਗ ਸਾਡੇ ਜੋ ਸਰੀਰ ਦੇ ਵਿੱਚ ਜੀਵ ਹਨ, ਲੱਖਾਂ ਕਰੋੜਾਂ ਜੀਵ ਹਨ, ਜਿਨ੍ਹਾਂ ਦੇ ਉੱਪਰ ਰਾਜ ਸਾਡਾ ਮਨ ਕਰੇਗਾ।
ਰਾਜਾ ਉਸ ਨੂੰ ਸਾਡੇ ਮਨ ਨੂੰ ਸੁੰਨ ਮੰਡਲ ਦੇ ਵਿੱਚ, ਜਦੋਂ ਅਸੀਂ ਗਰਭ ਦੇ ਵਿੱਚ, ਮਾਤਾ ਦੇ ਗਰਭ ਦੇ ਵਿੱਚ ਹੁੰਦੇ ਹਾਂ, ਸੁੰਨ ਮੰਡਲ ਦੇ ਵਿੱਚ ਸਾਡੇ ਮਨ ਨੂੰ ਪਰਮਾਤਮਾ ਟ੍ਰੇਨਿੰਗ ਦੇ ਕੇ ਭੇਜਦਾ ਹੈ ਕਿ ਮੈਂ ਤੈਨੂੰ ਕਾਲ ਦੇ ਦੇਸ਼ ਦੇ ਵਿੱਚ ਭੇਜ ਰਿਹਾ ਹਾਂ, ਉਸ ਕਾਇਆ ਦੇ ਵਿੱਚ ਭੇਜ ਰਿਹਾ ਹੈ, ਮਾਇਆ ਦੇ ਦੇਸ਼ ਦੇ ਵਿੱਚ ਭੇਜ ਰਿਹਾ ਹਾਂ, ਅਤੇ ਉਸ ਜਗ੍ਹਾ 'ਤੇ ਜਾ ਕੇ ਤੂੰ ਉਸ ਕਾਇਆ ਰੂਪੀ ਰਾਜ ਦੇ ਵਿੱਚ, ਦੇਸ਼ ਦੇ ਵਿੱਚ ਰਾਜ ਕਰਨਾ ਹੈ। ਫਿਰ ਜਦੋਂ ਮਨ ਸਾਡਾ ਜਾਗਤ ਅਵਸਥਾ ਦੇ ਵਿੱਚ ਹੋਵੇਗਾ, ਫਿਰ ਉਹ ਰਾਜ ਕਰੇਗਾ। ਅਤੇ ਸਾਡਾ ਮਨ ਉਹ ਸਮੇਂ ਜਦੋਂ ਫੁਰਨਿਆਂ ਤੋਂ ਰਹਿਤ ਹੋਵੇਗਾ ਤਾਂ ਉਹ ਖਾਲਸ ਹੋਵੇਗਾ। ਜਦੋਂ ਹੋਰ ਦੂਸਰੇ ਮਨ ਖਾਲਸ ਮਨ ਮਿਲ ਕੇ ਇਕੱਠੇ ਰਹਿ ਰਹਿ ਕੇ ਵਿਚਰਦੇ ਹਨ ਅਤੇ ਉਹ ਸਮੇਂ ਉਹ ਕਰਮ ਕਰਦੇ ਹਨ, ਅਤੇ ਉਹ ਸਮੇਂ ਆਰਥਿਕ ਖੁਸ਼ਹਾਲੀ ਵੀ ਆਉਂਦੀ ਹੈ ਅਤੇ ਚੰਗੇ ਸਮਾਜ ਦੀ ਸਿਰਜਣਾ ਵੀ ਹੁੰਦੀ ਹੈ, ਅਤੇ ਇਸ ਕਾਰਨ ਉਹ ਖਾਲਸਾ ਰਾਜ ਹੀ ਬਣ ਜਾਂਦਾ ਹੈ। ਕਿਉਂਕਿ ਜੋ ਸਾਡੇ ਮਨ ਜਦੋਂ ਸਾਡਾ ਜਾਗਤ ਅਵਸਥਾ ਦੇ ਵਿੱਚ ਨਹੀਂ ਹੋਵੇਗਾ, ਉਹ ਇੱਕ ਸਰੀਰ ਦੇ ਵਿੱਚ ਰਾਜਾ ਹੁੰਦਿਆਂ ਹੋਇਆਂ ਵੀ ਇੱਕ ਭਿਖਾਰੀ ਦੇ ਰੂਪੀ ਹੋਵੇਗਾ। ਕਿ ਜਦੋਂ ਸਾਡਾ ਮਨ ਸੌਂ ਜਾਂਦਾ ਹੈ ਤਾਂ ਉਹ ਇੱਕ ਉਹਨਾਂ ਨੂੰ ਵਿਚਾਰਾਂ ਦਾ ਮੱਧ ਪਿਆ ਕੇ, ਨਸ਼ਾ ਪਿਆ ਕੇ ਉਹਨੂੰ ਸੁਲਾ ਦਿੱਤਾ ਜਾਂਦਾ ਹੈ, ਅਤੇ ਉਸ ਸਮੇਂ ਫਿਰ ਕੂੜ ਦਾ ਰਾਜ ਚੱਲਦਾ ਹੈ। ਕੂੜ ਦਾ ਰਾਜ ਕੌਣ ਚਲਾਉਂਦੇ ਹਨ? ਉਹਨਾਂ ਦਾ ਮੁਖੀ ਕੌਣ ਹੁੰਦਾ ਹੈ? ਕਾਲ, ਕਾਲ ਦੇ ਪੰਜ ਮਹਾਂਬਲੀ। ਇਹ ਸਭ ਮਿਲ ਕੇ ਕਾਲ ਆਪਣੇ ਮਹਾਂਬਲੀਆਂ ਨੂੰ ਹੁਕਮ ਦਿੰਦਾ ਹੈ ਅਤੇ ਫਿਰ ਇਹ ਕੂੜ ਦਾ ਰਾਜ ਚਲਾਉਂਦੇ ਹਨ। ਇਹਦੇ ਮਹਾਂਬਲੀ ਕਿਹੜੇ ਹਨ? ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ। ਕਿਉਂਕਿ ਇਹ ਸਾਡੇ ਮਨ ਦੇ ਸਹਾਇਕ ਨੇ, ਸਾਡੇ ਮਨ ਦੀ ਸਹਾਇਤਾ ਕਰਨ ਦੇ ਲਈ ਸਹਾਇਕ ਸੇਵਾਦਾਰ ਬਣਾ ਕੇ ਭੇਜੇ ਨੇ। ਪਰੰਤੂ ਜਦੋਂ ਸਾਡਾ ਮਨ ਸੌਂ ਜਾਂਦਾ ਹੈ ਤਾਂ ਉਹ ਕੂੜ ਦਾ ਰਾਜ ਸ਼ੁਰੂ ਕਰ ਦਿੰਦੇ ਹਨ। ਪਰ ਜੇ ਸਾਡਾ ਮਨ ਜਾਗਤ ਅਵਸਥਾ ਵਿੱਚ ਹੈ, ਫਿਰ ਕੂੜ ਦਾ ਰਾਜ ਨਹੀਂ ਹੋਵੇਗਾ, ਫਿਰ ਖਾਲਸਾ ਰਾਜ ਹੋਵੇਗਾ। ਕਿਉਂਕਿ ਜੋ ਵੀ ਪਵਨ ਦਾ ਸੰਬੰਧ ਫਿਰ ਮਨ ਦੇ ਨਾਲ ਕਰ ਦਿੱਤਾ ਜਾਂਦਾ ਹੈ। ਜਿਵੇਂ ਅਸੀਂ ਸਾਹ ਲੈਂਦੇ ਹਾਂ, ਪਵਨ ਸਾਡੇ ਅੰਦਰ ਜਾਂਦੀ ਹੈ, ਤ੍ਰਿਕੁਟੀ 'ਤੇ ਜਾ ਕੇ, ਤ੍ਰਿਵੇਣੀ 'ਤੇ ਜਾ ਕੇ, ਸਾਡਾ ਕੰਠ ਹੈ ਜਿਸ ਜਗ੍ਹਾ 'ਤੇ, ਉਹ ਜਗ੍ਹਾ 'ਤੇ ਜਾ ਕੇ ਜਦੋਂ ਮਨ ਜਾਗਰਤ ਅਵਸਥਾ ਦੇ ਵਿੱਚ ਹੋਵੇਗਾ ਅਤੇ ਹਵਾ ਨੂੰ ਹਵਾ ਦੀ ਜਗ੍ਹਾ ਅਤੇ ਪਾਣੀ ਨੂੰ ਪਾਣੀ ਦੀ ਜਗ੍ਹਾ ਅਤੇ ਅੱਗ ਨੂੰ ਅੱਗ ਦੀ ਜਗ੍ਹਾ ਅਤੇ ਜੋ ਅੰਮ੍ਰਿਤ ਹੋਵੇਗਾ, ਅੰਮ੍ਰਿਤ ਨੂੰ ਅੰਮ੍ਰਿਤ ਦੀ ਜਗ੍ਹਾ 'ਤੇ ਭੇਜ ਦੇਵੇਗਾ। ਪਰ ਇਸ ਦੇ ਲਈ ਸਾਡਾ ਮਨ ਜਾਗਰਤ ਅਵਸਥਾ ਦੇ ਵਿੱਚ ਕਿਵੇਂ ਰਹੇਗਾ?
ਉਹਦੇ ਲਈ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹਰ ਜਗ੍ਹਾ ਸਿਮਰਨ ਦੀ ਹੀ ਜੋ ਵਿਧੀ ਦੱਸੀ ਗਈ ਹੈ ਕਿ ਸਿਮਰਨ ਕਰਕੇ ਹੀ ਅਸੀਂ ਮਨ ਨੂੰ ਜਗਾ ਸਕਦੇ ਹਾਂ। ਸਾਨੂੰ ਇੱਕ ਗੁਰਮੰਤਰ ਦਿੱਤਾ ਹੋਇਆ ਹੈ, ਜਿਸ ਦੀ ਮਦਦ ਦੇ ਨਾਲ ਅਸੀਂ ਮਨ ਨੂੰ ਜਗਾ ਸਕਦੇ ਹਾਂ। ਉਹ ਕਿਹੜਾ ਗੁਰਮੰਤਰ ਹੈ, ਉਹ ਕਿਹੜਾ ਮੰਤਰ ਦਿੱਤਾ ਗਿਆ ਹੈ ਜਿਹਦੇ ਨਾਲ ਅਸੀਂ ਮਨ ਨੂੰ ਜਗਾਉਣਾ ਹੈ? ਉਹ ਅਸੀਂ ਜਿਵੇਂ ਦੇਖਦੇ ਹਾਂ, ਜਿਹੜਾ ਗੁਰਮੰਤਰ ਹੈ ਵਾਹਿਗੁਰੂ, ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਭਾਵ ਵਾਹਿਗੁਰੂ ਹੀ ਗੁਰਮੰਤਰ ਹੈ। ਵਾਹਿਗੁਰੂ ਗੁਰਮੰਤਰ ਦੀ ਮਦਦ ਦੇ ਨਾਲ ਅਸੀਂ ਮਨ ਨੂੰ ਜਾਗਰਤ ਅਵਸਥਾ ਦੇ ਵਿੱਚ ਲੈ ਕੇ ਆਉਣਾ ਹੈ। ਉਸ ਨੂੰ ਜਾਗਰਤ ਅਵਸਥਾ ਦੇ ਵਿੱਚ ਕਿਵੇਂ ਲੈ ਕੇ ਆਵਾਂਗੇ? ਜਦੋਂ ਅਸੀਂ ਸਿਮਰਨ, ਸਵਾਸ ਗਰਾਸ ਸਿਮਰਨ ਕਰਾਂਗੇ, ਉਹ ਸਮੇਂ ਸਾਡਾ ਜੋ ਖੇਲ ਚੱਲਦਾ ਹੈ, ਖੇਲ ਦੋਨਾਂ ਸਿਰਿਆਂ 'ਤੇ ਚੱਲਦਾ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, "ਦੁਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਵਿਗਸੇ ਅੰਤਰਜਾਮੀ।" ਉਹ ਇਹ ਤ੍ਰਿਕੁਟੀ ਤੋਂ ਲੈ ਕੇ ਸਾਡੀ ਨਾਭੀ ਧੁੰਨੀ ਤੱਕ ਇਹ ਜੋ ਪਵਨ ਦਾ ਸਰਕਲ ਚੱਲਦਾ ਹੈ, ਇਹ ਸਰਕਲ ਚੱਲਦਾ ਹੈ। ਜਦੋਂ ਅਸੀਂ ਸਿਮਰਨ ਕਰਾਂਗੇ ਤੇ ਉਸ ਸਮੇਂ ਮਨ ਸਾਡਾ ਪਵਨ ਦੇ ਵਿੱਚ ਮਿਲ ਕੇ ਤੇ ਇਸ ਜਗ੍ਹਾ 'ਤੇ ਚੱਕਰ ਕੱਟੇਗਾ ਤੇ ਉਹ ਸਮੇਂ ਜੋ ਬ੍ਰਹਮ ਅਗਨ ਪੈਦਾ ਕਰਕੇ ਮਾਇਆ ਨੂੰ ਜਾਲ ਦੇਗਾ, ਜਲਾ ਦੇਗਾ ਤੇ ਫਿਰ ਸਾਡਾ ਮਨ ਜਾਗਰਤ ਅਵਸਥਾ ਦੇ ਵਿੱਚ ਹੋ ਜਾਏਗਾ ਤੇ ਉਹ ਫਿਰ ਖਾਲਸਾ ਰਾਜ ਕਰੇਗਾ। ਹੁਣ ਕਈ ਗੁਰਮੁਖ ਸੋਚਦੇ ਹੋਣਗੇ ਕਿ ਭਾਈ ਸਾਹਿਬ ਇੱਦਾਂ ਹੀ ਸੱਟੇ ਮਾਰੀ ਜਾ ਰਿਹਾ ਹੈ, ਕਿ ਇਹ ਭਾਈ ਸਾਹਿਬ ਇੱਦਾਂ ਹੀ ਸੱਟੇ ਮਾਰੀ ਜਾ ਰਹੇ ਆ ਇਸ ਦੇ ਵਿੱਚ। ਇਸ ਲਈ ਮੈਂ ਇਸ ਦੇ ਲਈ ਇੱਕ ਆਪਣੇ ਕੋਲੇ ਸਬੂਤ ਦੇ ਲਈ ਕਿਤਾਬ ਰੱਖੀ ਹੋਈ ਹੈ ਕਿ ਉਹ ਮੈਂ ਤੁਹਾਨੂੰ ਦਿਖਾ ਦਿੰਦਾ, ਕਿ ਕਈ ਗੁਰਮੁਖ ਸੋਚਣਗੇ ਭਾਈ ਸਾਹਿਬ ਆਪਣੇ ਕੋਲੋਂ ਹੀ ਗੱਲਾਂ ਬਣਾ ਕੇ ਤੇ ਇੱਦਾਂ ਹੀ ਗੱਲਾਂ ਬਣਾਈ ਜਾ ਰਹੇ ਨੇ। ਤੇ ਇਸ ਤਰ੍ਹਾਂ ਇਹ ਮੈਂ ਹੁਣ ਤੁਹਾਨੂੰ ਇਹ ਦਿਖਾਉਂਦਾ ਹਾਂ। ਇਹ ਕਿਤਾਬ ਹੈ ਅਲਪ ਆਹਾਰ ਸੁਲਪ ਸੀ ਨਿੰਦਰਾ। ਇਹ ਕਿਤਾਬ ਦੇ ਉੱਤੇ ਕਿ ਇਸ ਦੇ ਬਾਰੇ ਦੱਸਿਆ ਗਿਆ ਹੈ। ਇਹਦੇ ਵਿੱਚ ਜੋ ਖਾਲਸਾ ਰਾਜ ਦੇ ਵਿੱਚ ਦੱਸਿਆ ਗਿਆ ਹੈ। ਤੇ ਦੂਸਰੀ ਕਿਤਾਬ ਹੈ, ਦੂਸਰੀ ਕਿਤਾਬ ਕਿਹੜੀ ਹੈ? ਉਹ ਹੈ ਪੁੱਛੋ ਜਾਓ ਸੁਹਾਗਣੀ। ਇਹ ਦੋ ਕਿਤਾਬਾਂ ਹਨ, ਪੁੱਛੋ ਜਾਓ ਸੁਹਾਗਣੀ ਤੇ ਅਲਪ ਆਹਾਰ ਸੁਲਪ ਸੀ ਨਿੰਦਰਾ। ਦੋਨੇ ਕਿਤਾਬਾਂ ਦੇ ਵਿੱਚ ਤੁਸੀਂ ਇਹ ਚੀਜ਼ ਨੂੰ ਪੜ੍ਹ ਸਕਦੇ ਹੋ। ਇਹ ਜੋ ਕਿ ਗੁਰਦੁਆਰਾ ਪ੍ਰਭ ਮਿਲਣੇ ਦਾ ਚਾਉ ਦੇ ਵਿੱਚ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਦੀ ਲਿਖੀਆਂ ਹੋਈਆਂ ਕਿਤਾਬਾਂ ਹਨ। ਇਹਦੇ ਬਾਰੇ ਕੂੜ ਦਾ ਰਾਜ ਤੇ ਖਾਲਸਾ ਰਾਜ, ਇਹ ਦੋਨਾਂ ਦੇ ਬਾਰੇ ਵੀ ਵਿਚਾਰ ਕੀਤੀ ਗਈ ਹੈ। ਆਪਾਂ ਤੋਂ ਵਿਚਾਰ ਕਰਦੇ ਸਮੇਂ ਕੋਈ ਗਲਤੀ, ਭੁੱਲ ਚੁੱਕ, ਵਾਧਾ ਘਾਟਾ ਹੋ ਗਿਆ ਹੋਵੇ ਤੇ ਗੁਰੂ ਤੇ ਸੰਗਤ ਬਖਸ਼ਣਯੋਗ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।